ਆਸਟ੍ਰੇਲੀਆ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ ਸੀ ਬੀਚ ਦੇ ਉੱਤੇ, ਉੱਥੇ ਦੱਸ ਦਈਏ ਕਿ ਇੱਕ ਸਿੱਖ ਨੌਜਵਾਨ ਦੇ ਵੱਲੋਂ ਅੱਤਵਾਦੀ ਨੂੰ ਧੌਣ ਤੋਂ ਜਿਹੜਾ ਫੜ ਲਿਆ ਜਾਂਦਾ ਹੈ ਤੇ ਜ਼ਮੀਨ ਦੇ ਉੱਤੇ ਸੁੱਟ ਲਿਆ ਜਾਂਦਾ ਹੈ ਤੇ ਉਸ ਦੀ ਦਲੇਰੀ ਦੇ ਚਾਰੇ ਪਾਸੇ ਚਰਚੇ ਹੋ ਰਹੇ ਨੇ। ਜੀ ਹਾਂ, ਦੱਸ ਦਈਏ ਕਿ ਇਹ ਨੌਜਵਾਨ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਅਸਲ ਦੇ ਵਿੱਚ ਜਦੋਂ ਅੱਤਵਾਦੀ ਪਿਓ ਪੁੱਤ ਦੇ ਵੱਲੋਂ ਲੋਕਾਂ ਦੇ ਉੱਤੇ ਗੋਲੀਆਂ ਸਿੱਧੀਆਂ ਵਰਾਈਆਂ ਗਈਆਂ, ਹਮਲਾ ਕੀਤਾ ਗਿਆ, ਉਸੇ ਦੇ ਦੌਰਾਨ ਜਿਹੜਾ ਇਹ ਲੜਕਾ ਜੋ ਕਿ ਨਿਊਜ਼ੀਲੈਂਡ ਦਾ ਜੰਮਪਲ ਹੈ, ਨਵਾਂ ਸ਼ਹਿਰ ਦੇ ਨਾਲ ਸੰਬੰਧਿਤ ਹੈ ਪੰਜਾਬ ਦੇ, ਤੇ ਇਸ ਦੇ ਵੱਲੋਂ ਦਲੇਰੀ ਦੇ ਨਾਲ ਮੁਕਾਬਲਾ ਜਿਹੜਾ ਕੀਤਾ ਜਾਂਦਾ ਹੈ। ਉੱਥੇ ਜਿਹੜਾ ਅੱਤਵਾਦੀ ਦੋ ਜਣੇ ਸਨ ਪਿਓ ਪੁੱਤਰ, ਉਹਨਾਂ ਦੇ ਵਿੱਚੋਂ ਪੁੱਤਰ ਨੂੰ ਧੌਣ ਤੋਂ ਫੜ ਲਿਆ ਜਾਂਦਾ ਹੈ ਤੇ ਜ਼ਮੀਨ ਤੇ ਸੁੱਟ ਲਿਆ ਜਾਂਦਾ ਹੈ। ਉਦੋਂ ਤੱਕ ਉਸ ਨੂੰ ਨਹੀਂ ਛੱਡਿਆ ਜਦੋਂ ਤੱਕ ਪੁਲਿਸ ਉੱਥੇ ਮੌਕੇ ਦੇ ਉੱਤੇ ਨਹੀਂ ਪਹੁੰਚੀ। ਜੋ ਬੀਚ ਸੀ, ਅੱਤਵਾਦੀ ਹਮਲੇ ਦੇ ਦੌਰਾਨ ਜਦੋਂ ਹਫੜਾ ਦਫੜੀ ਦਾ ਮਾਹੌਲ ਸੀ ਤਾਂ ਨਿਊਜ਼ੀਲੈਂਡ ਦੇ ਇਸ ਸਿੱਖ ਨੌਜਵਾਨ ਨੇ ਹਮਲਾਵਰ ਨੂੰ ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਕਾਬੂ ਕਰ ਲਿਆ ਸੀ। ਇਸ ਦਾ ਨਾਮ ਅਮਨਦੀਪ ਸਿੰਘ ਬੋਲਾ ਜਿਹੜਾ ਦੱਸਿਆ ਜਾ ਰਿਹਾ ਹੈ। ਹਮਲੇ ਦੇ ਸਮੇਂ ਲੋਕ ਘਬਰਾਏ ਹੋਏ ਸਨ, ਲੇਕਿਨ ਇਸ ਦੀ ਹਿੰਮਤ ਜਿਹੜੀ ਦੇਖਣ ਨੂੰ ਮਿਲੀ, ਦਲੇਰੀ ਵੇਖਣ ਨੂੰ ਮਿਲੀ ਕਿ ਇਸ ਨੇ ਹਮਲਾਵਰ ਨੂੰ ਜ਼ਮੀਨ ਤੇ ਸੁੱਟ ਕੇ ਉਸ ਨੂੰ ਕਾਬੂ ਜਿਹੜਾ ਕੀਤਾ। ਉੱਥੇ ਚਸ਼ਮਦੀਦਾਂ ਦੇ ਵੱਲੋਂ ਦੱਸਿਆ ਗਿਆ ਕਿ ਹਮਲਾਵਰ ਨੂੰ ਉਸ ਸਮੇਂ ਤੱਕ ਇਸ ਨੇ ਫੜ ਕੇ ਰੱਖਿਆ ਜਦੋਂ ਤੱਕ ਪੁਲਿਸ ਮੌਕੇ ਤੇ ਨਹੀਂ ਪਹੁੰਚੀ।